ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਦਾ, ਸਵਾਗਤ ਆ ਤੁਹਾਡਾ ਮਿੱਤਰੋ New Gill Farmer YouTube channel ਦੇ ਉੱਤੇ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਮੌੜ ਦੇ ਵਿੱਚ। ਮੌੜ ਪਿੰਡ ਆ ਤੇ ਮੌੜ ਪਿੰਡ ਦੇ ਵਿੱਚ ਆ ਕੇ ਬੋਹੜ ਵਾਲੇ ਅੱਡੇ ਦੇ ਉੱਤੇ ਤੁਸੀਂ ਮਿੱਤਰੋ ਗੁਰਚਰਨ ਸਿੰਘ ਬਾਈ ਕੇ ਘਰੇ ਆਉਣਾ ਵਾ। ਬਾਈ ਹੁਣਾਂ ਦੇ ਕੋਲੇ ਦੋ ਗਾਵਾਂ ਵਿਕਾਊ ਆ ਵੀਰੇ, ਸੂਈਆਂ ਸਵਾਈਆਂ। ਗਾਵਾਂ ਦੇ ਨਾਲ ਨਾਲ ਬਾਈ ਹੁਣਾਂ ਨੂੰ ਜਿਹੜਾ ਸ਼ੌਂਕ ਹੈ ਜਿਹੜਾ ਗਾਵਾਂ ਤੇ ਪਸ਼ੂਆਂ ਦੇ ਕਿੱਤੇ ਦੇ ਵਿੱਚ ਵਾਧਾ ਘੋੜੀਆਂ ਦਾ ਬਾਈ, ਘੋੜੀਆਂ ਬਹੁਤ ਚੰਗੀਆਂ, ਬੱਚੇ ਬਹੁਤ ਚੰਗੇ ਬਾਈ ਹੁਣੀ ਤਿਆਰ ਕਰਦੇ ਪਏ, ਉਹ ਆਉਣ ਵਾਲੇ ਸਮੇਂ ਦੇ ਵਿੱਚ ਦਿਖਾਵਾਂਗੇ। ਮਤਲਬ ਨਾਮੀ ਘੋੜਿਆਂ ਦੇ ਬੱਚੇ ਆ ਵੀ ਜਿਹੜੇ ਚਰਚਾ ਦੇ ਵਿੱਚ ਘੋੜੇ ਅੱਜ ਜਿਹੜੇ ਬ੍ਰਾਂਡ ਆ ਨਾ ਅੱਜ ਦੀ ਗਿਣਤੀ ਦੇ ਵਿੱਚ, ਉਹਨਾਂ ਘੋੜਿਆਂ ਦੇ ਬੱਚੇ ਆ ਬਾਈ ਹੁਣਾਂ ਦੇ ਕੋਲੇ। ਅੱਜ ਦੋ ਗਾਵਾਂ ਦਿਖਾਉਣੀਆਂ ਤੁਹਾਨੂੰ, ਦੋਵੇਂ ਸੂਈਆਂ ਸਵਾਈਆਂ, ਤਿਆਰ ਦੁੱਧ ਵਾਲੀਆਂ, ਕੰਡੇ ਤੇ ਤੁਸੀਂ ਜੋਕ ਕੇ ਲਿਜਾ ਸਕਦੇ ਆ ਉਹਦਾ ਬਾਈ ਹੁਣੀਆਂ ਦੇ। ਆ ਪਹਿਲੇ ਨੰਬਰ ਤੇ ਜਿਹੜੀ ਗਾਂ ਆ ਮਿੱਤਰੋ, ਇਹ ਸੂਈ ਸਵਾਈ ਆ, ਤੀਜਾ ਸੂਆ, ਵੀਹਾਂ ਪੱਚੀਆਂ ਦਿਨਾਂ ਦੀ ਸੂਈ, ਤੀਜਾ ਹੀ ਹੈ ਨਾ ਬਾਈ ਇਹ? ਤੀਜਾ ਸੂਆ ਸੂਈ ਹੋਈ ਆ, ਵੀਹ ਕਿਲੋ ਦੁੱਧ ਕੰਡੇ ਤੇ ਜੋਕਣ ਵਾਲਾ ਇਹਦੇ ਥੱਲੇ ਤਿਆਰ ਆ ਵੀਰੇ। ਮਗਰ ਵੱਛਾ ਵਾ, ਉਹ ਤੁਸੀਂ ਆਪ ਆਈਡੀਆ ਲਾ ਲਿਓ, ਵੀਹਾਂ ਦੀ ਸੂਈ ਆ, ਬਾਈਆਂ ਦੀ ਸੂਈ ਆ। ਤੇ ਬਾਕੀ ਬਈ ਥਣ ਲੇਵਾ ਬਹੁਤ ਚੰਗਾ ਲੱਗਾ ਹੋਇਆ ਗਾਂ ਨੂੰ, ਪੱਧਰੀ ਪੁੱਧਰੀ ਚ ਤੋਰਦੀ ਬਾਈ, ਖੋਲਦੀ ਮਾੜੀ, ਔਰ ਬਣਦੀ ਤਣਦੀ ਮੂੰਹ ਮੱਥੇ ਲੱਗਦੀ ਗਾਂ ਵਾ, ਲੇਵੇ ਭਾਂਡੇ ਵਾਲੀ ਆ ਵੀਰੇ। ਤੁਹਾਨੂੰ ਦਿਖਾ ਦਿੰਨੇ ਆਪਾਂ ਬਾਈ ਤੋਰ ਕੇ ਵੀ। ਬਾਕੀ ਥਣ ਦਾ ਸਾਈਜ਼, ਥਣ ਦੀ ਮਜ਼ਬੂਤੀ, ਬਰੀਡ ਵਾਲੀ ਆ ਜੱਗਾ ਵਾ। ਦੁੱਧ ਵੀਹ ਕਿਲੋ ਕੰਡੇ ਤੇ ਜੋਕ ਕੇ ਤੁਸੀਂ ਲਿਜਾ ਸਕਦੇ ਆ, ਕੋਈ ਵੀ ਭਰਾ ਜਾਣੀ ਆ, ਤਸੱਲੀ ਦੇ ਇੱਕ ਪੱਖ ਤੋਂ ਤੁਸੀਂ ਆਪ ਕਰਨੀ ਆ ਵੀਰੇ। ਤੋਰ ਦਿਓ ਬਾਈ ਇਹਨੂੰ ਮਾੜਾ ਜਿਹਾ। ਹਾਂਜੀ, ਮੂੰਹ ਮਾ ਵੇਖੋ, ਨਿੱਕਾ ਕੰਨ ਆ ਜਮਾਂ ਗੋਲ ਤੇ ਪਾਨ ਦੇ ਪੱਤੇ ਵਰਗਾ ਕੰਨ ਆ ਕਰਮ ਵਾਲੀ ਦਾ। ਬਾਕੀ ਫਿਕਸ ਅਡਰ ਦੀ ਗਾਂ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਚੋਣ ਚਾਣ ਵੀ ਬਹੁਤ ਚੰਗਾ ਲੱਗਾ ਹੋਇਆ ਬਾਈ ਇਹਨੂੰ ਬਾਈ ਹੁਣੀਆਂ ਦੇ, ਵੱਛਾ ਮਗਰਾਂ ਦੇ। ਤੇ ਬਾਕੀ ਰੇਟ ਆ ਜਿਹੜਾ ਉਹ ਇਹਦਾ ਪੈਂਹਠ ਹਜ਼ਾਰ ਰੁਪਈਆ ਦੋਵਾਂ ਗਾਈਆਂ ਦਾ, ਪੈਂਹਠ ਪੈਂਹਠ ਹਜ਼ਾਰ ਰੁਪਈਆ ਕੀਮਤ ਦੋਵਾਂ ਦੀ ਹੋਈ ਆ, ਇੱਕੋ ਮੁੱਲ ਆ ਦੋਵਾਂ ਦਾ ਵੀ ਪੈਂਹਠ ਹਜ਼ਾਰ ਚ, ਚਾਹੇ ਤੁਸੀਂ ਆਹ ਲੈ ਲਿਆ ਜੇ, ਚਾਹੇ ਤੁਸੀਂ ਪੈਂਹਠ ਹਜ਼ਾਰ ਦੇ ਵਿੱਚ ਉਹ ਲੈ ਲਿਆ ਜੇ। ਆਹ ਲੇਵਾ ਵੇਖੋ ਬਾਈ ਇਹਦਾ ਕਰਮ ਵਾਲੀ ਦਾ, ਫਿਰ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ। ਬਾਕੀ ਤੁਹਾਨੂੰ ਮੂੰਹ ਵਿਖਾ ਦਿੱਤੀ ਇੱਕ ਵਾਰੀ ਜਾ ਕੇ ਬਾਈ, ਜਾਤ ਬਰੀਡ ਦੀ ਤੁਹਾਨੂੰ ਕੁਆਲਿਟੀ ਫਿਰ ਨਜ਼ਰ ਆ ਜਾਊਗੀ। ਆ ਇਹਦਾ ਮੂੰਹ ਕਰਮ ਵਾਲੀ ਦਾ ਬਾਈ, ਠੀਕ ਆ ਵੀਰੇ, ਵੇਖੋ ਬਾਈ। ਓਕੇ, ਵੱਛਾ ਇਹਦੇ ਮਗਰ ਆ ਬਾਈ। ਇਹ ਹੈਗੀ ਇੱਕ ਨੰਬਰ ਤੇ ਗਾਂ। ਇੱਕ ਵਾਰੀ ਫਿਰ ਦੁਬਾਰਾ ਦੀ ਡਿਟੇਲ ਦੇ ਦਿਆਂ। ਦੁੱਧ ਹੈਗਾ ਇਹਦੇ ਥੱਲੇ ਵੀਹ ਕਿਲੋ ਕੰਡੇ ਤੇ ਜੋਕਣ ਵਾਲਾ, ਮਗਰ ਇਹਦੇ ਵੱਛਾ ਵਾ ਬਾਈ, ਤੇ ਰੇਟ ਹੈਗਾ ਇਹਦਾ ਪੈਂਹਠ ਹਜ਼ਾਰ। ਦੋ ਨੰਬਰ ਤੇ ਗਾਂ ਜਿਹੜੀ ਬਾਈ, ਦੋ ਨੰਬਰ ਤੇ ਗਾਂ ਜਿਹੜੀ, ਇਹ ਵੀ ਮਿੱਤਰੋ ਤੀਜਾ ਸੂਆ ਸੂਈ ਹੋਈ ਆ, ਇਹਦੇ ਮਗਰ ਵੀ ਵੱਛਾ। ਇਹ ਵੀ ਬਾਈ ਇੰਨੇ ਕੁ ਦਿਨਾਂ ਦੀ, ਵੀਹ ਪੱਚੀ ਦਿਨਾਂ ਦਾ ਸੂਆ ਇਹਦਾ ਬਾਈ ਹੁਣੀ ਦੱਸਦੇ ਆ। ਦੁੱਧ ਇਹਦੇ ਥੱਲੇ ਅਠਾਰਾਂ ਕਿਲੋ ਕੰਡੇ ਤੇ ਜੋਕਣ ਵਾਲਾ ਵਾ। ਥਣ ਲੇਵਾ ਇਹਨੂੰ ਵੀ ਚੰਗਾ ਲੱਗਾ ਹੋਇਆ ਬਾਈ। ਬਾਕੀ ਥੋੜੀਆਂ ਜਿਹੀਆਂ ਜਿਵੇਂ ਆਪਾਂ ਕਹਿ ਦਿੰਦੇ ਲਿੱਸੀਆਂ ਜ਼ਰੂਰ ਆ। ਜਿਹੜੇ ਭਰਾ ਨੇ ਦੁੱਧ ਲੈਣਾ ਬਾਈ ਦੁੱਧ ਲੈ ਸਕਦਾ, ਕਿਉਂਕਿ ਆਉਣ ਵਾਲਾ ਸਮਾਂ ਇਹਨਾਂ ਦਾ ਦੁੱਧ ਵਾਲਾ ਵਾ। ਆਉਣ ਵਾਲੀ ਰੁੱਤ ਆ ਜਿਹੜੀ ਉਹ ਗਾਵਾਂ ਦੀ ਦੁੱਧ ਵਾਲੀ ਹੁੰਦੀ ਹੈ, ਤੁਹਾਨੂੰ ਸਾਰਿਆਂ ਪਤਾ ਹੁੰਦਾ ਮਿੱਤਰੋ।
ਕਿਉਂਕਿ ਇਹ ਪੰਜ ਛੇ ਮਹੀਨੇ ਇਹਨਾਂ ਦੇ ਦੁੱਧ ਵਾਲੇ ਹੁੰਦੇ ਆ ਗਾਈਆਂ ਦੇ, ਹਰ ਇੱਕ ਭਰਾ ਹੀ ਜਾਣਦਾ। ਇਹਦੀ ਵੀ ਪੈਂਹਠ ਹਜ਼ਾਰ ਰੁਪਈਆ ਕੀਮਤ ਆ। ਇਹਦੇ ਥੱਲੇ ਅਠਾਰਾਂ ਕਿਲੋ ਦੁੱਧ ਆ, ਆਹ ਗਾਂ ਥੱਲੇ ਵੀਹ ਕਿਲੋ ਦੁੱਧ ਆ। ਜੇ ਦੋਵਾਂ ਦੀ ਕਪੈਸਿਟੀ ਲਾਉਣੀ ਆ ਤਾਂ ਅਠੱਤੀ ਕਿਲੋ ਬਣਦਾ ਮਿੱਤਰੋ, ਤੇ ਇੱਕ ਲੱਖ ਤੀਹ ਹਜ਼ਾਰ ਦੇ ਪਿੱਛੇ ਦੋਵੇਂ ਗਾਈਆਂ ਆ ਜਾਣਗੀਆਂ ਤੁਹਾਡੇ ਘਰੇ ਵੀਰੇ। ਜਿਹੜੇ ਭਰਾ ਨੂੰ ਚਾਹੀਦੀਆਂ ਬਾਈ, ਪਿੰਡ ਮੌੜ ਦੇ ਵਿੱਚ ਆ ਕੇ, ਬੋਹੜ ਵਾਲੇ ਅੱਡੇ ਦੇ ਉੱਤੇ ਆ ਕੇ ਬਾਈ ਗੁਰਚਰਨ ਸਿੰਘ ਕੇ ਘਰੇ ਤੁਸੀਂ ਇਹ ਗਾਈਆਂ ਦੇਖ ਕੇ ਤਸੱਲੀ ਕਰਕੇ ਖਰੀਦ ਸਕਦੇ ਆ। ਹਰ ਇੱਕ ਪੱਖ ਤੋਂ ਤਸੱਲੀ ਤੁਸੀਂ ਖੁਦ ਆਪ ਕਰਨੀ ਆ ਕੇ। ਮੇਰਾ ਫਰਜ਼ ਆ ਵੀਡੀਓ ਬਣਾਉਣਾ, ਵੀਡੀਓ ਦੇ ਵਿੱਚ ਜਾਨਵਰ ਨੂੰ ਦਿਖਾਉਣਾ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ ਤੇ ਨੰਬਰ ਨੋਟ ਵੀ ਕਰ ਲਓ ਬਾਈ ਦਾ, ਜਿਹੜੇ ਨੰਬਰ ਤੇ ਤੁਸੀਂ ਵੀਰੇ ਬਾਈ ਨਾਲ ਗੱਲਬਾਤ ਕਰਨੀ ਆ। ਨੰਬਰ ਤੁਹਾਨੂੰ ਮੈਂ ਦੱਸ ਦਿੰਦਾ, ਮੈਂ ਇੱਕ ਵਾਰੀ ਨੋਟ ਕਰ ਲਿਓ ਰੂਹ ਦੇ ਨਾਲ। ਨੰਬਰ ਹੈਗਾ ਬਾਈ ਦਾ, ਕਰੋ ਨੋਟ ਬਾਈ, ਇਹ ਨੰਬਰ ਹੈਗਾ ਬਾਈ ਦਾ ਵੀਰੇ ਨੜਿਨਵੇਂ ਅੱਠ ਸੌ ਪਚਾਸੀ ਚੌਂਹਠ ਇੱਕ ਸੌ ਪੈਂਤੀ, ਨੜਿਨਵੇਂ ਅੱਠ ਸੌ ਪਚਾਸੀ ਚੌਂਹਠ ਇੱਕ ਸੌ ਪੈਂਤੀ, ਨੜਿਨਵੇਂ ਅੱਠ ਸੌ ਪਚਾਸੀ ਚੌਂਹਠ ਇੱਕ ਸੌ ਪੈਂਤੀ। ਗੁਰਚਰਨ ਸਿੰਘ ਮੌੜ ਬਾਈ ਦੇ ਘਰੇ ਆ। ਜਾਣਕਾਰੀ ਲਈ ਨੰਬਰ ਸਕਰੀਨ ਤੇ ਆ ਬਾਈ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।